ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅੰਦਰ ਕੁੜੀ ਹੈਗੀ ਬੰਦਾ, ਅੰਦਰ ਕੁੜੀ ਹੈਗੀ ਆ।
ਕੁੜੀ ਅੰਦਰ ਮੈਂ ਡਾਂਗਾ ਮਾਰੀਆਂ ਨੇ। ਕਿੰਨੇ ਡਾਂਗਾ ਮਾਰੀਆਂ? ਐਨੇ ਆਹੀ ਬੰਦੇ ਨੇ, ਅੰਦਰ ਕੁੜੀ ਹੈ ਬੋਲੀ।
ਇਹ ਗੁੰਡਾਗਰਦੀ ਕਰਦਾ, ਅੰਦਰ ਕੁੜੀ ਵੀ ਹੈਗੀ ਆ। ਕੁੜੀ ਹੈਗੀ ਅੰਦਰ। ਧੱਕਾ ਮੁੱਕੀ ਕੀਤੀ ਉਹਨਾਂ ਨੇ, ਧੱਕਾ ਕਰਦੇ ਛੜਿਆ।
ਧੱਕਾ ਕਰਦੇ ਨੇ। ਟਪਾ ਲਓ ਗੱਡੀਆਂ ਜਿਹੜੀਆਂ।
ਆਹ ਦੇਖ ਵੀਰੇ, ਸਾਡੇ ਨਾਲ ਧੱਕਾ ਵਾਲਾ ਛੜਿਆ।
ਜੱਸਾ ਭਾਈ, ਇਹ ਦੇਖ ਲਓ, ਧੱਕਾ ਕਰ ਰਹੇ ਸ਼ਰੇਆਮ।
ਸਾਡੇ ਭਰਜਾਈ ਨੇ ਧੱਕਾ ਮਾਰਿਆ ਉਹਨਾਂ ਨੇ।
ਇਹਨੇ ਨਾ ਉਹਨੇ ਚਪੇੜਾਂ ਮਾਰੀਆਂ, ਚਪੇੜਾਂ।
ਸਾਰੇ ਥਾਣੇ ਨੇ ਦਾਰੂ ਪੀਤੀ ਹੋਈ ਆ, ਪੂਰਾ ਥਾਣੇ ਨੇ ਦਾਰੂ ਪੀਤੀ ਚੱਲਦਾ।
ਪੂਰੇ ਥਾਣੇ ਦਾ ਬਣਾਇਆ ਹੋਣਾ, ਪੂਰੇ ਥਾਣੇ ਦਾ।
ਸਾਡੇ ਭਰਾ ਨੂੰ ਕੁੱਟਿਆ ਨਹੀਂ ਅਸੀਂ ਨਹੀਂ ਆਣਾ।
ਨਹੀਂ ਨਹੀਂ, ਬਾਹਰ ਕੱਢੋ ਜੀ ਇਹਨੂੰ, ਇਹਨੇ ਬਾਹਰ ਕੱਢੋ ਇਹਨੂੰ, ਬਾਹਰ ਕੱਢੋ ਇਹਨੂੰ।
ਮਾਰ ਰਹੇ ਹੋ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਐਦਾਂ ਦੇ ਬੰਦੇ ਸਸਪੈਂਡ ਹੋਣੇ।
ਆਹ ਦੇਖ ਲਓ ਜੀ, ਇਹਨਾਂ ਨੇ ਸਾਰਿਆਂ ਨੇ ਦਾਰੂ ਪੀਤੀ ਹੋਈ ਹੈ।
ਆ ਦੇਖੋ ਸਾਰਾ ਧੱਕਾ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਐਦਾਂ ਦੇ ਬੰਦੇ ਸਸਪੈਂਡ ਹੋਣੇ ਤੇ ਨੌਕਰੀ ਬਰਖਾਸਤ ਹੋਣੇ ਚਾਹੀਦੇ ਆ।
ਕੁੜੀ ਨਾਲ ਲੈ ਕੇ ਆਇਆ, ਇਹਨੇ ਮੈਨੂੰ ਮਾਰਿਆ ਉੱਪਰੋਂ ਸੱਟਾਂ ਲੱਗੀਆਂ।
ਹਾਂਜੀ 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 ਸਾਡੇ ਨਾਲ ਧੱਕਾ ਮੈਨੂੰ ਫਿਰ ਮੀਡੀਆ ਦੇ ਸਾਹਮਣੇ ਵੀ ਨਹੀਂ ਉਹ ਬੰਦਾ ਹਟਿਆ ਗੁੰਡਾਗਰਦੀ ਤੋਂ।
ਕੋਈ ਗੱਲ ਕੋਈ ਗੱਲ ਨਹੀਂ।
ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਪੰਜ ਅਧੀਨ ਪੈਂਦੀ ਬੱਸ ਸਟੈਂਡ ਚੌਂਕੀ ਤੇ ਬੀਤੀ ਰਾਤ ਸਾਢੇ ਦਸ ਵਜੇ ਦੇ ਕਰੀਬ ਉਸ ਸਮੇਂ ਹੰਗਾਮੇ ਭਰਿਆ ਮਾਹੌਲ ਦੇਖਣ ਨੂੰ ਮਿਲਿਆ, ਜਦੋਂ ਇੱਕ ਮਹਿਲਾ ਨੇ ਪੁਲਿਸ ਮੁਲਾਜ਼ਮਾਂ ਤੇ ਥੱਪੜ ਮਾਰਨ ਦੇ ਇਲਜ਼ਾਮ ਲਗਾਏ ਨੇ। ਇੱਥੇ ਵੀ ਦੱਸ ਦਈਏ ਕਿ ਉਕਤ ਮਹਿਲਾ ਦੇ ਪਤੀ ਦੀ ਕਿਸੇ ਦੇ ਨਾਲ ਲੜਾਈ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਉਸ ਨੂੰ ਚੌਂਕੀ ਵਿੱਚ ਲੈ ਆਈ। ਇਸੇ ਦੌਰਾਨ ਪਿੱਛੇ ਜਦੋਂ ਪਰਿਵਾਰ ਪਹੁੰਚਿਆ ਤਾਂ ਉਕਤ ਮਹਿਲਾ ਨੇ ਹੰਗਾਮਾ ਕਰ ਦਿੱਤਾ ਤੇ ਕਿਹਾ ਕਿ ਉਸ ਦੇ ਨਾਲ ਪੁਲਿਸ ਦੇ ਮੁਲਾਜ਼ਮ ਨੇ ਬਦਤਮੀਜ਼ੀ ਕੀਤੀ ਹੈ ਅਤੇ ਉਸ ਦੇ ਥੱਪੜ ਮਾਰੇ ਨੇ, ਜਿਸ ਤੋਂ ਬਾਅਦ ਮਾਮਲਾ ਇੰਨਾ ਵੱਧ ਗਿਆ ਕਿ ਪਰਿਵਾਰ ਦੇ ਹੋਰ ਮੈਂਬਰ ਵੀ ਪਹੁੰਚ ਗਏ, ਜਿਸ ਤੋਂ ਬਾਅਦ ਇਸ ਮਾਮਲੇ ਨੂੰ ਵਾਧਾ ਹੋਇਆ ਦੇਖ ਪੁਲਿਸ ਦੇ ਮੁਲਾਜ਼ਮ ਇਕੱਠੇ ਹੋਏ ਅਤੇ ਜਦੋਂ ਅੰਦਰ ਜਾ ਕੇ ਚੌਂਕੀ ਦੇ ਵਿੱਚ ਦੇਖਿਆ ਤਾਂ ਇੱਕ ਪੁਲਿਸ ਦੇ ਕਮਰੇ ਵਿੱਚ ਮਹਿਲਾ ਬੈਠੀ ਸੀ, ਜਿਸ ਤੋਂ ਬਾਅਦ ਉਹਨਾਂ ਉਕਤ ਮਹਿਲਾ ਦੇ ਹੋਣ ਬਾਰੇ ਵੀ ਗੰਭੀਰ ਇਲਜ਼ਾਮ ਲਗਾਏ ਅਤੇ ਕਿਹਾ ਕਿ ਅੱਧੀ ਰਾਤ ਨੂੰ ਥਾਣੇ ਦੇ ਅੰਦਰ ਕੋਈ ਵੀ ਮਹਿਲਾ ਨਹੀਂ ਬੈਠ ਸਕਦੀ ਹੈ। ਉਧਰ ਜਦੋਂ ਮਹਿਲਾ ਪਾਸੋਂ ਇਸ ਪਾ ਇਸ ਬਾਬਤ ਪੁੱਛਗਿੱਛ ਕੀਤੀ ਗਈ ਤਾਂ ਉਕਤ ਮਹਿਲਾ ਨੇ ਕਿਹਾ ਕਿ ਉਹ ਨਵੇਂ ਸਾਲ ਦੀ ਆਪਣੇ ਫਰੈਂਡ ਨੂੰ ਵਧਾਈ ਦੇਣ ਆਈ ਹੈ, ਹਾਲਾਂਕਿ ਉਹ ਫਰੈਂਡ ਪੁਲਿਸ ਦਾ ਮੁਲਾਜ਼ਮ ਹੈ। ਉਧਰ ਸੀਨੀਅਰ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਇਸ ਮਾਮਲੇ ਦੀ ਜਾਂਚ ਦੀ ਗੱਲ ਕਹੀ ਹੈ।
ਧੱਕਾ ਮੁੱਕੀ ਕੀਤੀ ਉਹਨਾਂ ਨੇ, ਧੱਕਾ ਕਰਦੇ ਛੜਿਆ।
ਧੱਕਾ ਕਰਦੇ ਨੇ। ਟਪਾ ਲਓ ਗੱਡੀਆਂ ਜਿਹੜੀਆਂ।
ਆਹ ਦੇਖ ਵੀਰੇ, ਸਾਡੇ ਭਰਜਾਈ ਨੇ ਧੱਕਾ ਮਾਰਿਆ ਸਾਰੇ ਥਾਣੇ ਨੇ ਦਾਰੂ ਪੀਤੀ ਹੋਈ ਆ।
ਜੱਸਾ ਭਾਈ, ਇਹ ਦੇਖ ਲਓ, ਧੱਕਾ ਕਰ ਰਹੇ ਸ਼ਰੇਆਮ। ਇਹਨੇ ਨਾ ਉਹਨੇ ਪੂਰੇ ਥਾਣੇ ਦਾ ਬਣਾਇਆ ਹੋਣਾ, ਪੂਰੇ ਥਾਣੇ ਦਾ।
ਸਾਡੇ ਭਰਜਾਈ ਨੂੰ ਥੱਪੜ ਮਾਰੇ।
ਪੂਰੇ ਆਹ ਦੇਖ ਲਓ, ਆਹ ਦੇਖ ਲਓ ਕਿੱਦਾਂ ਕੁੱਟਿਆ ਇਹਨਾਂ ਨੇ, ਉਹ ਮੁਲਾਜ਼ਮ ਨੇ ਕੁੱਟਿਆ ਇਹਨਾਂ ਨੇ।
ਦੇਖੋ ਇਹਨਾਂ ਨੇ
ਆਹ ਦਾਰੂ ਪੀ
ਲੋਕਾਂ ਕੋਲ ਖੜੇ ਆ, ਕੋਲ ਖੜੇ ਆ, ਪੁੱਛ ਲਓ ਚਾਹੇ।
ਆ ਜਿਹੜਾ ਚੌਂਕੀ ਇੰਚਾਰਜ ਆ,
ਉਹਨੇ ਮਾਰਿਆ, ਉਹਨੇ ਚਪੇੜਾਂ ਮਾਰੀਆਂ ਬੰਦੇ ਨੇ।
ਉਹ ਜਿਹੜਾ ਅੰਦਰ ਬੈਠਾ ਵਾ ਚੌਂਕੀ ਇੰਚਾਰਜ।
ਉਹਨੇ ਮਾਰੀ। ਬੈਂਸ ਸਾਹਿਬ ਵੀ ਆ ਰਿਹਾ ਉਰੇ।
ਆ ਖੜੇ ਆ ਬਾਹਰ ਦੀ
ਇਹਨੂੰ ਤਾਰੋ ਬਾਹਰ, ਉਹਨੇ ਚਪੇੜ ਮਾਰੀ ਸਾਡੇ, ਬਾਹਰ ਕੱਢੋ। ਨਹੀਂ ਨਹੀਂ
ਆ ਸਾਡੀ ਮਾਂ ਨਾਲ ਧੱਕਾ।
ਭਾਈ, ਇਹਨਾਂ ਨੂੰ ਤਾਰੋ ਯਾਰ।
ਭਾਈ, ਨਹੀਂ, ਉਹਨੂੰ ਤਾਰੋ ਬੰਦੇ ਨੂੰ।
ਨਹੀਂ ਨਹੀਂ ਨਹੀਂ, ਉਹਨੂੰ ਤਾਰੋ।
ਅਸੀਂ ਨਹੀਂ ਆਣਾ, ਅਸੀਂ ਨਹੀਂ ਆਣਾ, ਅਸੀਂ ਨਹੀਂ ਆਣਾ।
ਉਹ ਜਾਣਾ ਨਹੀਂ ਓਏ, ਤਾਰੋ ਤਾਰੋ।
ਸਾਡੇ ਬਾਊ ਜੀ, ਇਹਨਾਂ ਨੇ ਸਾਡੀ ਭਰਜਾਈ ਦੇ ਚਪੇੜ ਮਾਰੀ, ਸਾਡੇ ਭਰਾ ਨੂੰ ਕੁੱਟਿਆ।
ਏਦਾਂ ਨਹੀਂ ਭਾਈ ਜਾਣ ਦੇਣਾ। ਭਾਈ, ਉਹਨੇ ਦੇਖੋ
ਨਹੀਂ, ਅਸੀਂ ਨਹੀਂ ਆਣਾ।
ਨਹੀਂ ਨਹੀਂ, ਬਾਹਰ ਕੱਢੋ ਜੀ ਇਹਨੂੰ, ਇਹਨੇ
ਮਾਰ ਰਹੇ ਹੋ।
ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਏਦਾਂ ਦੇ ਬੰਦੇ ਸਸਪੈਂਡ ਹੋਣੇ
ਬਾਹਰ ਕੱਢੋ ਇਹਨੂੰ, ਬਾਹਰ ਕੱਢੋ ਇਹਨੂੰ। ਆਹ ਦੇਖ ਲਓ ਜੀ, ਇਹਨਾਂ ਨੇ ਸਾਰਿਆਂ ਨੇ ਦਾਰੂ ਪੀਤੀ ਹੋਈ ਆ।
ਜਿਹੜੇ ਜਿਨ੍ਹਾਂ ਤੋਂ
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਨੂੰ ਕੰਮ ਮੁਰਦਾਬਾਦ ਕੱਢੋ।
ਗਰੀਬਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ।
ਦੇਖੋ ਸਾਡੇ ਪੁਲਿਸ ਅਧਿਕਾਰੀ ਸਾਨੂੰ ਡਰਾ ਰਿਹਾ, ਧਮਕਾ ਰਿਹਾ।
ਭਾਈ, ਉਹਦੇ ਸੱਟ ਮਾਰਦੀ ਦਾ ਚੱਕ ਦੇ ਮੈਂ ਉੱਤੋਂ ਤੁਸੀਂ ਕਹਿੰਦੇ ਕੀ ਕਰ ਲੂੰਗੇ?
ਕਿਉਂ ਡਰਾ ਧਮਕਾ? ਆ ਦੇਖੋ ਸਾਰਾ ਫੇਰ, ਇਹਦਾ ਫੇਰ ਆ ਦੇਖੋ, ਆ ਸਰ ਦੇਖੋ ਬੋਲੀ ਬੰਦੇ ਦੀ ਬੋਲੀ ਦੇਖੋ।
ਇੱਧਰ ਆ ਯਾਰ, ਇੱਧਰ ਆ ਜਾ। ਸਾਰੇ ਧੱਕਾ ਹੋਇਆ ਬਹੁਤ ਜ਼ਿਆਦਾ, ਤੁਸੀਂ ਘੱਟ ਤੋਂ ਘੱਟ ਸਾਨੂੰ ਪੁੱਛਦੇ ਬ੍ਰਦਰ, ਤੁਸੀਂ ਮੈਨੂੰ ਪੁੱਛਣਾ ਚਾਹੀਦਾ ਸੀਗਾ।
ਨਹੀਂ ਸਰ, ਆ ਦੇਖੋ ਜੀ, ਹੱਥ ਜੋੜਦੇ ਤੁਹਾਡੇ ਮੂਹਰੇ। ਆ ਗੱਡੀ ਦੇਖੋ ਤੁਸੀਂ, ਆ ਦੇਖੋ ਤੁਸੀਂ, ਆ ਦੇਖੋ ਕੀ ਕਰ ਰਿਹਾ ਬੰਦਾ, ਆ ਦੇਖ ਲਓ ਬੰਦਾ।
ਬਣਾਉਂਗਾ ਵੀਰੇ, ਬਣਾਉਂਗਾ, ਹਾਂ ਬਣਾਊਗਾ, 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 ਬਣਾਊਗਾ।
ਆ ਗੁੰਡਾਗਰਦੀ ਦੇਖੀ ਆ ਇਹ ਸਰਕਾਰ
ਉਹਦਾ ਐਕਸ ਕਾਉਂਸਲਰ ਆ।
ਕੁੜੀ
ਅੰਦਰ ਕੁੜੀ
ਬੋਲ,
ਅੰਦਰ ਮੈਂ ਡਾਂਗਾ ਮਾਰੀਆਂ ਨੇ ਕੁੜੀ ਐਨੇ ਆਹੀ ਬੰਦੇ ਨੇ
ਕਿੰਨੇ ਡਾਂਗਾ ਮਾਰੀਆਂ?
ਫੇਰ ਗਾਲਾਂ ਕੱਢਦਾ ਵਾ।
ਅੰਦਰ ਕੁੜੀ ਆ ਬੋਨੀ।
ਆ ਗੁੰਡਾਗਰਦੀ ਕਰਦਾ ਅੰਦਰ ਕੁੜੀ ਵੀ ਹੈਗੀ ਆ, ਅੰਦਰ ਕੁੜੀ ਵੀ ਹੈਗੀ ਆ।
ਕੁੜੀ ਹੈਗੀ ਅੰਦਰ, ਕੁੜੀ ਹੈਗੀ ਆ, ਬਾਹਰ ਕੱਢੋ
ਨਹੀਂ ਨਹੀਂ, ਅਸੀਂ
ਸਰ, ਮਾਹੌਲ ਖਰਾਬ ਹੋ ਜਾਣਾ, ਚਾਰ ਪੰਜ ਸੌ ਬੰਦਾ ਆ ਜਾਣਾ, ਕੋਈ ਫਾਇਦਾ ਨਹੀਂ ਹੋਣਾ।
ਕੁੜੀ ਆ, ਉਹ ਵੀ ਬਾਹਰ ਕਢਾਉਣੀ ਆ।
ਕਹੂੰਗਾ ਬਾਹਰ ਕੱਢ ਦੋ ਬਸ, ਮੈਂ ਦੱਸ ਰਿਹਾ ਬਸ।
ਕੁੜੀ ਬਾਹਰ ਕੱਢੋ।
ਕੁੜੀ ਅੰਦਰ ਆ ਸਰ, ਕੋਈ ਕੁੜੀ ਅੰਦਰ ਆ?
ਹਾਂ, ਅੰਦਰ ਕੁੜੀ ਆ ਜੀ, ਅੰਦਰ ਕੁੜੀ ਆ।
ਕੁੜੀ ਕੋਈ ਕੁੜੀ ਹੈਗੀ ਆ?
ਇਹਨੂੰ ਕਹੋ ਕੁੜੀ ਬਾਹਰ ਕੱਢੇ। ਭਾਜੀ, ਕੁੜੀ ਆ ਅੰਦਰ।
ਕੁੜੀ ਆ ਅੰਦਰ, ਬਾਹਰ ਕੱਢੋ ਬਈ।
ਹਾਂ, ਉਹਨੂੰ ਸਿਖਾਣ ਉਹਨੂੰ ਸਿਖਾਣ ਗਿਆ, ਕਹਿੰਦਾ ਮੇਰੀ ਘਰ ਵਾਲੀ ਆ।
ਸਰ, ਧਰਨਾ ਲੱਗ ਜਾਣਾ। ਤੁਸੀਂ ਵੀ ਪੀਤੀ ਹੋਈ ਆ ਮੁਲਾਜ਼ਮ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਸਾਰਾ ਕਰਾ ਲਾਂਗੇ।
ਇਹਨਾਂ ਨੇ ਵੀ ਪੀਤੀ ਹੋਈ ਆ ਸਰ, ਇਹਨਾਂ ਨੇ ਵੀ ਪੀਤੀ ਹੋਈ ਆ, ਇਹਨਾਂ ਨੇ ਵੀ ਪੀਤੀ ਹੋਈ ਆ।
ਕਹਿੰਦਾ ਕਹਿੰਦਾ ਘਰ ਵਾਲੀ ਮੇਰੀ, ਘਰ ਵਾਲੀ ਥਾਣੇ ਜਾਊਗੀ
ਇਹ ਥਾਣੇ ਜਾਊਗੀ ਤੁਹਾਡੀ ਘਰ ਵਾਲੀ।
ਹਾਂ,
ਆ ਦੇਖੋ ਸਰ, ਮੁਰਦਾਬਾਦ, ਮੁਰਦਾਬਾਦ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ। ਜਿਹੜੇ ਜਨਾਨੀਆਂ ਨੂੰ ਮਾਰਦੇ ਆ, ਸਾਡੇ ਭਰਾ ਨੂੰ ਅੰਦਰ ਵਾੜਿਆ, ਕੁੱਟ ਕੁੱਟ ਕੇ ਖੂਨੋ ਖੂਨ ਕੀਤਾ ਇਹਨਾਂ ਨੇ।
ਆ ਪੂਰੀ ਚੌਂਕੀ ਨੇ ਦਾਰੂ ਪੀਤੀ ਹੋਈ ਹੈ ਜੀ।
ਆ ਬਾਹਰ ਕੱਢਣ ਨੂੰ ਮੁਲਾਜ਼ੇ, ਪੂਰੇ
ਉਹ ਥਾਣੇਦਾਰ ਨੇ ਚਪੇੜਾਂ ਮਾਰੀਆਂ
ਉਹ ਚੌਂਕੀਦਾਰ ਆ।
ਪੂਰੇ ਥਾਣੇ ਨੇ ਦਾਰੂ ਪੀਤੀ ਹੋਈ ਆ, ਪੂਰੇ ਥਾਣੇ ਨੇ ਦਾਰੂ ਪੀਤੀ, ਪੂਰੇ ਥਾਣੇ ਮੁਲਾਜ਼ਾ ਕਰਾ ਦਿਓ।
ਆ ਮੁੰਡਾ ਹੈਗਾ, ਅੰਦਰ ਆ ਕੇ ਦੇਖੋ।
ਕਹਿੰਦੇ ਉਹ ਕਹਿੰਦੇ ਜੀ ਸਾਨੂੰ ਸਾਨੂੰ ਕਹਿੰਦੇ ਇਹਨਾਂ ਦਾ ਮੁਲਾਜ਼ਾ ਕਰਾ ਲੈਣ ਦੋ, ਉਸ ਤੋਂ ਬਾਅਦ ਜੋ ਹੋਊਗਾ ਤੁਹਾਡਾ ਬਹਿ ਕੇ ਰਾਜੀਨਾਮਾ ਕਰਾ ਦਾਂਗੇ। ਮੈਂ ਕਿਹਾ ਅਸੀਂ ਰਾਜੀਨਾਮਾ ਨਹੀਂ ਕਰਨਾ, ਕਹਿੰਦੇ ਸਾਡੀ ਇੱਜ਼ਤ ਰੱਖ ਲਓ।
ਆ ਦੇਖ ਲਓ ਜੀ,
ਮੈਂ ਕਿਹਾ ਕਿਉਂ ਇੱਜ਼ਤ ਰੱਖ ਲਓ, ਕਿਸ ਚੀਜ਼ ਦੀ? ਮੈਨੂੰ ਇਹ ਤਾਂ ਦੱਸੋ ਸਾਡਾ ਕਸੂਰ ਕੀ ਆ। ਵੀ ਠੀਕ ਆ, ਤੁਹਾਡਾ ਹੋ ਗਈ ਲੜਾਈ ਝਗੜਾ ਤੁਸੀਂ ਕਰੋ, ਪਰ ਜਿਹੜਾ ਇਹਨਾਂ ਨੇ ਧੱਕਾ ਕੀਤਾ ਉਹ ਤਾਂ ਦੱਸੋ ਨਾ।
ਇਹਨੂੰ ਕਹ ਬੰਦਾ ਛੱਡੋ, ਲਾਈਨਾਂ ਮਗਰ ਬੰਦਾ ਛੱਡੋ।
ਉਹ ਬੰਦਾ ਨਹੀਂ ਨਾ ਛੱਡ ਰਿਹਾ, ਕਹਿੰਦੇ ਸੀ ਮੈਂ ਮੈਡੀਕਲ ਕਰਾਉਣਾ, ਮੁਲਾਜ਼ਾ ਕਰਾਉਣਾ।
ਨਾ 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 ਨਾ।
ਨਾਲ ਉਹਦੇ ਬਿਠਾਓ ਨਾ ਮੁਲਾਜ਼ਮ, ਪੁਲਿਸ ਵਾਲੇ ਦਾਰੂ ਪੀਤੀ ਉਹਨੇ ਵੀ ਨਾ ਚੈਨੀ ਵਾਲੇ ਨੇ।
ਕਹਿੰਦੇ ਜੀ ਗੱਡੀ ਜਾਣ ਦੋ ਜੀ, ਮੁਲਾਜ਼ਾ ਕਰਾਉਣਾ।
ਨਾਲ ਉਹਨੂੰ ਬਿਠਾਓ ਨਾ ਮੁਲਾਜ਼ਮ ਨੂੰ, ਚੈੱਕ ਕੋਈ।
ਹਾਂ, ਕੀ ਕਰਦਾ ਦੱਸੋ, ਕੀ ਬੰਦਾ ਕਰੂਗਾ ਤੁਸੀਂ? ਆ ਕਿਹੜੇ ਸਰ, ਤੁਸੀਂ ਕੀ ਕਰਦੇ ਪਏ ਹੋ ਤੁਸੀਂ?
ਗੋਲੀ ਵਾਲਾ ਨਹੀਂ ਦਿੱਤਾ।
ਆ ਦੇਖੋ ਤੁਸੀਂ ਕਿਆ ਕਰਦੇ ਬੰਦਾ, ਹੁਣ ਤੁਸੀਂ ਦੱਸੋ ਕੀ ਕਰੂਗਾ ਕਾਨੂੰਨ? ਆ ਕਾਨੂੰਨ।
ਇਹ ਨਾਲ ਲੈ ਕੇ ਆਇਆ, ਕੁੜੀ ਨਾਲ ਲੈ ਕੇ ਆਇਆ, ਇਹਨੇ ਮੈਨੂੰ ਮਾਰਿਆ ਉੱਪਰੋਂ ਸੱਟਾਂ ਲੱਗੀਆਂ।
ਆ ਦੇਖੋ, ਆ ਦੇਖ ਲਓ।
ਤੂੰ ਮਾਰੀਆਂ।
ਮੇਰੇ ਆ ਡਾਂਗ ਤੂੰ ਮਾਰੀ ਹੈ ਮੇਰੇ।
ਉਂਗਲਾਂ ਤੋੜ ਦਿੱਤੀਆਂ ਉਹਨੂੰ ਕੰਮ ਤੇ ਉਹਦੇ ਬੱਚੇ ਨੇ, ਉਹਦੇ ਬੱਚੇ ਨੇ ਕੋਈ ਨਹੀਂ।
ਆਹ ਉਂਗਲਾਂ ਤੋੜੀਆਂ ਨੇ। ਅੰਦਰ ਕੁੜੀ ਆ, ਅੰਦਰ ਕੁੜੀ ਆ, ਇਹਦੇ ਨਾਲ ਆਈ ਆ ਕੁੜੀ, ਇਹਦੇ ਨਾਲ ਆਈ ਆ।
ਤੇ ਮੈਂ ਇੱਥੇ ਆ ਗਈ। ਕਹਿੰਦਾ ਅਹ ਇੱਥੇ ਕੀ ਕਰਨ ਆਏ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਕਿ ਕੋਈ ਲੋਕਾਂ ਨੂੰ ਮਰਵਾਉਣ ਵਾਸਤੇ? ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨੋਂ ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ। ਤੇ ਮੇਰੇ ਆ ਠਾ ਦੇਣੀਆਂ ਨੇ ਚਪੇੜ ਮਾਰੀ ਕਿ ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਰ- ਪਹਿਲਾਂ ਕਰਾਉਣਾ ਹੈ। ਕਹਿੰਦਾ ਤੂੰ ਕੌਣ ਹੁੰਨੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ।
ਠੀਕ ਆ, ਜਿਨ੍ਹਾਂ ਨੇ ਗਲਤੀ ਕੀਤੀ, ਤੁਸੀਂ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆਪਣੀ ਕਰੋ, ਪਰ ਗੱਲ ਇਹ ਆ ਕਿ ਸਾਡੀ ਭੈਣ ਸਾਡੀ ਮਾਂ ਨਾਲ ਕਿਉਂ ਧੱਕਾ
ਆਹ ਜਿਹੜਾ ਅੰਦਰ ਏ, ਉਹ ਜਿਹੜਾ ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ। ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ?
ਨਾਲੇ ਡਰਿੰਕ ਕੀਤੀ ਆ।
ਕਹਿੰਦਾ ਫੁੱਲ ਟੈਟ ਆ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ ਬੱਸ ਅੱਡੇ ਹੀ। ਮੰਗ ਕੀ ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਤੇ ਸਸਪੈਂਡ ਕੀਤਾ ਜਾਵੇ ਬੰਦੇ ਨੂੰ।
ਤੇ ਸਸਪੈਂਡ ਕੀਤਾ ਜਾਵੇ ਕਿ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ।
ਲੰਮੀ ਪਾਇਆ ਉਹ ਆ ਗਈ ਥੱਲੇ।
ਹਾਂ, ਆਵੇ ਕਿਵੇਂ।
ਰਵੀ ਕੁਮਾਰ ਆ।
ਅੱਛਾ, ਕੀ ਗੱਲਬਾਤ ਹੋਈ?
ਮੇਰਾ ਭਰਾ ਨਾ ਛੋਟੇ ਨਾ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ।
ਅੱਛਾ ਜੀ।
ਚਲੋ ਜੀ, ਦੋਨਾਂ ਬਰਦ ਧਰਾਂ ਨੂੰ ਉਹ ਲਿਆਏ ਇੱਥੇ।
ਹਾਂਜੀ।
ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਾਰੇ ਇੱਥੇ। ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਉਹਦਾ ਗੇਟ ਨਹੀਂ ਖੋਲਿਆ, ਗੇਟ ਨਹੀਂ ਖੋਲਿਆ ਸਾਡੇ ਕਿਸੇ ਦੇ।
ਹੱਥ ਥੱਲੇ।
ਅਸੀਂ ਹੱਥ ਜੋੜੇ, ਮਿੰਤਾ ਕੀਤੀ, ਬੜਾ ਖੜਕਾਇਆ ਗੇਟ, ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਦੇ ਇਹਨਾਂ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ, ਉਹਨੂੰ ਲੰਬੇ ਪਾ ਕੇ ਕੁੱਟਣ ਲੱਗੇ, ਉਹ ਗੇਟ ਦਾ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ।
ਇਹ ਇੱਕ ਹੁਣ ਇੱਥੇ ਆਟੋ ਡਰਾਈਵਰ ਹੈਗੇ ਜੀ, ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨਾਂ ਦੀ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ। ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੀ ਮਾਮਲਾ ਇਹ ਤੋਂ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ, ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ। ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੁਛ ਕਹਿੰਦੇ ਵੀ ਫਰੈਂਡ
ਨਹੀਂ, ਉਹ ਇਹ ਕਹਿ ਰਹੇ ਹੈਗੇ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ, ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੀ ਹੈ। ਸੋ ਹੁਣ ਵੈਰੀਫਾਈ ਕਰਾਂਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ। ਉਹ ਇੰਪਲਾਈ ਕਹਿੰਦਾ ਮੇਰੀ ਫਰੈਂਡ ਹੈ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ ਕਰਕੇ।
ਨਹੀਂ, ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼- ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ?
ਨਹੀਂ, ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਪਤਾ ਦੱਸ ਦਾਂਗੇ ਜੀ।
ਠੀਕ ਹੈ ਸਰ।
ਠੀਕ ਹੈ ਜੀ।
ਇਹ ਜਿਹੜੇ ਪਿੱਛੇ ਲੇਡੀਜ਼ ਆਈ ਹੈ, ਕੀ ਰੌਲਾ ਇਹਨਾਂ?
ਇਹ ਇਹਨਾਂ ਦੇ ਗਾਰਡੀਅਨ ਨੇ ਜੀ।
ਅੱਛਾ।
ਇਹ ਦਾਰੂ ਨਾਲ ਰੱਜੇ ਹੋਏ ਨੇ, ਆਪਸ 'ਚ ਲੜ ਰਹੇ ਸੀ, ਇੱਕ ਦੂਜੇ ਦੇ ਸੱਟ ਮਾਰ ਕੀਤੀ ਹੈ, ਕੁੱਟਮਾਰ ਕੀਤੀ ਹੈ। ਇਸ ਕਰਕੇ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ ਬਸ।
ਜਿਹੜੇ ਮਹਿਲਾ ਇਲਜ਼ਾਮ ਗਲਤ ਆ ਸਾਰੇ?
ਇਹ ਦੇਖੋ, ਪ- ਜਦੋਂ ਅਸੀਂ ਕਿਸੇ ਦਾ ਮੈਡੀਕਲ ਕਰਾਵਾਂਗੇ, ਉਹਨਾਂ ਦੇ ਗਾਰਡੀਅਨ ਨੇ ਸਾਡੇ ਪ੍ਰਤੀ ਕੁਝ ਨਾ ਕੁਝ ਤਾਂ ਬੋਲਣਾ ਹੀ ਹੈ।
ਸਰ, ਦੇਖਿਆ ਜਾਵੇ ਲੇਡੀਜ਼ ਨੂੰ ਅੰਦਰ ਥਾਣੇ ਦੇ ਵਿੱਚ ਤਾਂ ਨਹੀਂ ਲਿਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀ?
ਨਹੀਂ, ਇਹ ਲੇਡੀਜ਼ ਤਾਂ ਇਹਨਾਂ ਦੇ ਮਗਰ ਆਈਆਂ ਨੇ ਜੀ, ਅਸੀਂ ਨਹੀਂ ਲੈ ਕੇ ਆਏ ਨੇ, ਅਸੀਂ ਤਾਂ ਬੰਦੇ ਲੈ ਕੇ ਆਏ ਹਾਂ ਦੋ, ਇੱਕ ਸਰਦਾਰ ਵਿਅਕਤੀ, ਇੱਕ ਮੋਨਾ ਵਿਅਕਤੀ ਹੈ। ਸ਼ਰਾਬੀ ਹਾਲਤ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚੱਲੇ।
ਸਰ, ਇਹਨਾਂ ਆਰੋਪ ਲਾਏ ਵੀ ਸਾਡੇ ਨਾਲ ਲੇਡੀਜ਼ ਨਾਲ ਕੁੱਟਮਾਰ ਹੋਈ ਹੈ।
ਦੇਖੋ, ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਆ ਤਾਂ ਸੋ that ਉਹਨੂੰ ਐਂ ਲੱਗੇ ਕਿ ਅਸੀਂ ਕਿਸੇ ਨਾਲ ਕੁਝ ਗਲਤ ਕੀਤਾ। ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ, ਇਹ ਉੱਥੇ ਸ਼ਰਾਬੀ ਹਾਲਤ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ।
ਠੀਕ ਹੈ। ਕਿੰਨੇ ਕਿੰਨੇ ਬੰਦੇ ਸੀ ਜਿਹੜੇ ਜਿਹੜੇ ਦਾਰੂ ਪੀ ਰਹੇ ਸੀ?
ਇਹ ਦੋ ਹੀ ਬੰਦੇ ਸੀਗੇ ਜੀ, ਦੋ ਹੀ ਬੰਦੇ ਆਪਸ 'ਚ ਲੜ ਰਹੇ ਸੀ ਦਾਰੂ ਦੀ ਹਾਲਤ, ਸ਼ਰਾਬੀ ਹਾਲਤ 'ਚ।
ਓਕੇ, ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਚ- ਡਿਵੀਜ਼ਨ ਨੰਬਰ ਪੰਜ, ਚੌਂਕੀ ਬੱਸ ਸਟੈਂਡ।
ਉਹ ਤੁਹਾਡੇ ਤੇ ਵੀ ਮੁਲਾਜ਼ਮਾਂ ਦੇ ਵੀ ਇਲਜ਼ਾਮ ਲਾਉਂਦੇ, ਕਹਿੰਦੇ ਮੁਲਾਜ਼ਮ।
ਦੇਖੋ, ਹੁਣ ਮ- ਉਹਨਾਂ ਦਾ ਤਾਂ ਕੁਝ ਵੀ ਕਹਿਣਾ ਆ, ਪਰ ਅਸੀਂ ਤਾਂ ਆਪਣੀ ਡਿਊਟੀ ਕਰਦੇ ਪਏ ਸੀ। ਹੁਣ ਮੁਲਾ- ਮੁਲਾਜ਼ਾ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ।